ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕੈਨੇਡਾ ਦੇ ਵੈਨਕੂਵਰ ਤੋਂ, ਤੇ ਅੱਜ ਦੀ ਕਹਾਣੀ ਹੈ ਮਨਜੀਤ ਬਸਰਾ ਨਾਮ ਦੀ ਕੁੜੀ ਦੀ, ਜਿਨ੍ਹਾਂ ਦਾ ਪੂਰਾ ਪਰਿਵਾਰ ਕਾਫੀ ਸਮਾਂ ਪਹਿਲਾਂ ਹੀ ਜਿਹੜਾ ਸੀਗਾ ਉਹ ਇੰਡੀਆ ਤੋਂ ਵੈਨਕੂਵਰ ਸ਼ਿਫਟ ਹੋ ਜਾਂਦਾ ਆ। ਤੇ ਮਨਜੀਤ ਬਸਰਾ ਸੀਗੀ ਜਿਹੜੀ, ਉਹਦੇ ਬਹੁਤ ਵੱਡੇ ਵੱਡੇ ਸੁਪਨੇ ਸੀਗੇ। ਉਹ ਆਪਣੀ ਜ਼ਿੰਦਗੀ 'ਚ ਸਭ ਕੁਛ ਅਚੀਵ ਕਰਨਾ ਚਾਹੁੰਦੀ ਸੀਗੀ ਜੋ ਜਿਹਦੇ ਉਹਨੇ ਸੁਪਨੇ ਵੇਖੇ ਸੀਗੇ। ਉਹਦਾ ਇੱਕ ਸੁਪਨਾ ਸੀਗਾ ਕਿ ਉਹ ਆਪਣੀ ਜ਼ਿੰਦਗੀ 'ਚ ਪੜ੍ਹ ਲਿਖ ਕੇ ਇੱਕ ਟੀਚਰ ਬਣਨਾ ਚਾਹੁੰਦੀ ਸੀਗੀ ਅਤੇ ਉਹ ਟੀਚਰ ਬਣੀ ਵੀ। ਟੀਚਰ ਬਣਨ ਦੇ ਦੌਰਾਨ ਉਹਦੀ ਮੁਲਾਕਾਤ ਹੈ ਜਿਹੜੀ ਉਹਦੇ ਲਾਈਫ ਪਾਰਟਨਰ ਮੁਖਤਿਆਰ ਪੰਗਾਲੀ ਦੇ ਨਾਲ ਹੁੰਦੀ ਹੈ। ਇਹਨਾਂ ਦੋਨਾਂ ਨੂੰ ਲਵ ਫਸਟ ਸਾਈਟ ਹੁੰਦਾ ਆ ਅਤੇ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ ਅਤੇ ਦੋਵੇਂ ਵਿਆਹ ਕਰਵਾਉਣਾ ਚਾਹੁੰਦੇ ਸੀਗੇ। ਹੁਣ ਇਸ ਦੇ ਲਈ ਉਹਨਾਂ ਦੋਨਾਂ ਨੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਗੱਲ ਕੀਤੀ ਅਤੇ ਪਰਿਵਾਰ ਵਾਲਿਆਂ ਨੂੰ ਹੋਰ ਕੀ ਚਾਹੀਦਾ ਸੀਗਾ, ਕਿਉਂਕਿ ਜਿਹੜਾ ਮੁਖਤਿਆਰ ਪੰਗਾਲੀ ਸੀਗਾ ਉਹ ਵੀ ਇੱਕ ਟੀਚਰ ਸੀਗਾ ਅਤੇ ਇੱਧਰੋਂ ਮਨਜੀਤ ਬਸਰਾ ਉਹ ਵੀ ਟੀਚਰ ਸੀਗੇ। ਤਾਂ ਦੋਨਾਂ ਦੇ ਘਰ ਵਾਲਿਆਂ ਨੂੰ ਸਭ ਕੁਝ ਸਹੀ ਲੱਗਿਆ ਅਤੇ ਉਹਨਾਂ ਦਾ ਜਿਹੜਾ ਆ ਉਹ ਵਿਆਹ ਹੋ ਜਾਂਦਾ ਆ। ਪਰ ਇੱਥੇ ਕੀ ਹੁੰਦਾ ਹੈ, ਸੋਲਾਂ ਅਕਤੂਬਰ ਦੋ ਹਜ਼ਾਰ ਛੇ ਨੂੰ ਜਦੋਂ ਮਨਜੀਤ ਬਸਰਾ ਚਾਰ ਮਹੀਨੇ ਦੀ ਪ੍ਰੈਗਨੈਂਟ ਹੁੰਦੀ ਹੈ ਤਾਂ ਉਹ ਆਪਣੀ ਯੋਗਾ ਕਲਾਸ ਤੋਂ ਸੀਗੀ ਜਿਹੜੀ ਉਹ ਵਾਪਸ ਆ ਰਹੀ ਸੀ, ਅਤੇ ਫਿਰ ਇੱਥੇ ਕੁਛ ਐਵੇਂ ਦਾ ਹੁੰਦਾ ਜੋ ਕਿਸੇ ਨੇ ਵੀ ਨਹੀਂ ਸੀ ਸੋਚਿਆ। ਇੰਨਾ ਖੁਸ਼ ਰਹਿਣ ਵਾਲੀ, ਸਭ ਕੁਛ ਸਹੀ ਸੀਗਾ ਉਹਨਾਂ ਦੀ ਲਾਈਫ 'ਚ ਚੱਲ ਰਿਹਾ, ਤਾਂ ਫਿਰ ਅਚਾਨਕ ਕੀ ਹੁੰਦਾ ਆ, ਸੋਲਾਂ ਅਕਤੂਬਰ ਦੋ ਹਜ਼ਾਰ ਛੇ ਨੂੰ ਮਨਜੀਤ ਬਸਰਾ ਦੀ ਗੁੰਮਸ਼ੁਦਗੀ ਦੀ ਖਬਰ ਸਾਹਮਣੇ ਆਉਂਦੀ ਹੈ। ਪੰਜ ਦਿਨ ਬਾਅਦ ਉਹਦੀ ਜਲੀ ਹੋਈ ਲਾਸ਼ ਸੀਗੀ ਜਿਹੜੀ ਉਹ ਬੀਚ ਦੇ ਕਿਨਾਰੇ 'ਤੇ ਸੁਨਸਾਨ ਇਲਾਕੇ 'ਚ ਪਈ ਹੋਈ ਮਿਲਦੀ ਆ ਪੁਲਿਸ ਨੂੰ। ਪੁਲਿਸ ਇਨਵੈਸਟੀਗੇਸ਼ਨ ਟੀਮ ਸੀਗੀ ਜਿਹੜੀ ਉਹ ਮਨਜੀਤ ਦੇ ਪਰਿਵਾਰ ਵਾਲਿਆਂ ਨੂੰ ਸੰਪਰਕ ਕਰਦੀ, ਉਹਨਾਂ ਨੂੰ ਦੱਸਦੀ ਹੈ ਅਤੇ ਉਹਨਾਂ ਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਕੋਈ ਐਵੇਂ ਕਿਵੇਂ ਕਰ ਸਕਦਾ ਆ। ਆਖਿਰ ਜਿਹੜੀ ਮਨਜੀਤ ਇੱਕ ਟੀਚਰ ਸੀਗੀ, ਉਹਦੀ ਕਿਸੇ ਦੇ ਨਾਲ ਕੀ ਦੁਸ਼ਮਣੀ ਹੋਵੇਗੀ ਜਿਸ ਕਰਕੇ ਉਹਨੇ ਮਨਜੀਤ ਨੂੰ ਮਾਰਿਆ। ਪਰ ਮਨਜੀਤ ਨੂੰ ਮਾਰਨ ਤੋਂ ਪਹਿਲਾਂ ਉਹਨੇ ਇਹ ਵੀ ਨਾ ਸੋਚਿਆ ਕਿ ਉਹ ਪ੍ਰੈਗਨੈਂਟ ਆ, ਅਤੇ ਇਸ ਕਰਕੇ ਉਹਦੇ ਉਹਦੇ ਪਰਿਵਾਰ ਵਾਲੇ ਬਹੁਤ ਪਰੇਸ਼ਾਨ ਹੋ ਜਾਂਦੇ ਆ ਅਤੇ ਚਾਰੋਂ ਤਰਫ ਇਹ ਜਦੋਂ ਖਬਰ ਫੈਲਦੀ ਹੈ ਤਾਂ ਚਾਰੇ ਪਾਸੇ ਸਨਸਨੀ ਮੱਚ ਜਾਂਦੀ ਹੈ। ਅਤੇ ਹੁਣ ਪੁਲਿਸ ਦਾ ਇੱਥੇ ਮੇਨ ਕੰਮ ਸੀਗਾ ਕਿ ਕਾਤਲ ਦਾ ਪਤਾ ਲੱਗੇ। ਪਰ ਤੁਸੀਂ ਯਕੀਨ ਮੰਨਿਓ, ਜਦੋਂ ਇਸ ਕਤਲ ਦੇ ਪਿੱਛੇ ਦਾ ਮੋਟਿਵ ਪਤਾ ਚੱਲਿਆ ਅਤੇ ਕਾਤਿਲ ਦਾ ਪਤਾ ਚੱਲਿਆ ਤਾਂ ਸਾਰਿਆਂ ਨੂੰ, ਕਿਸੇ ਨੂੰ ਵੀ ਇਸ ਗੱਲ 'ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਐਵੇਂ ਕਿਵੇਂ ਹੋ ਸਕਦਾ ਆ ਕਿ ਇਹ ਬੰਦਾ ਕਾਤਿਲ ਹੋਏ।
ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਦੀ ਕਹਾਣੀ ਵੱਲ ਕਿ ਇਹ ਕਹਾਣੀ ਪੂਰੀ ਕੀ ਸੀਗੀ, ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਦਾਂ ਇਸ ਕਹਾਣੀ ਦੇ ਵਿੱਚ ਨਵੇਂ-ਨਵੇਂ ਮੋੜ ਆਉਂਦੇ ਆ। ਤੇ ਕਹਾਣੀ ਸ਼ੁਰੂ ਹੁੰਦੀ ਹੈ ਮਨਜੀਤ ਬਸਰਾ, ਜੋ ਭਾਰਤੀ ਮੂਲ ਦੀ Canadian ਮਹਿਲਾ ਸੀਗੀ, ਉਹ ਆਪਣੇ ਪਤੀ ਮੁਖਤਿਆਰ ਪੰਗਾਲੀ ਤੇ ਆਪਣੀ ਤਿੰਨ ਸਾਲ ਦੀ ਬੇਟੀ ਮਾਇਆ ਦੇ ਨਾਲ ਸੀਗੀ ਜਿਹੜੀ ਉਹ ਬ੍ਰਿਟਿਸ਼ ਕੋਲੰਬੀਆ 'ਚ ਰਹਿੰਦੀ ਸੀਗੀ। ਮਨਜੀਤ ਬਸਰਾ ਦਾ ਪਰਿਵਾਰ ਇੱਕ ਵਧੀਆ ਜ਼ਿੰਦਗੀ ਦੀ ਤਲਾਸ਼ ਦੇ ਵਿੱਚ ਵੈਨਕੂਵਰ, ਕੈਨੇਡਾ ਆਇਆ ਸੀ। ਮਨਜੀਤ ਦੇ ਪਰਿਵਾਰ ਨੇ ਆਪਣੀ ਫੈਮਿਲੀ ਤੇ ਬੱਚਿਆਂ ਨੂੰ ਹਰ ਤਰ੍ਹਾਂ ਦੀ ਖੁਸ਼ੀ ਦੇਣ ਦੇ ਲਈ ਕਾਫੀ ਮਿਹਨਤ ਕੀਤੀ ਸੀ। ਮਨਜੀਤ ਦਾ ਬਚਪਨ ਕਾਫੀ ਖੁਸ਼ਹਾਲ ਬੀਤਿਆ। ਹਰ ਕੁੜੀ ਦੀ ਤਰ੍ਹਾਂ ਮਨਜੀਤ ਦੇ ਵੀ ਕੁਝ ਸੁਪਨੇ ਸੀਗੇ। ਉਹਨੇ ਬਹੁਤ ਪਹਿਲਾਂ ਤੋਂ ਹੀ ਸੋਚ ਲਿਆ ਸੀ ਕਿ ਉਹਨੇ ਕੀ ਕਰਨਾ ਹੈ, ਕਿਵੇਂ ਕਰਨਾ ਹੈ ਤੇ ਉਹਨੇ ਅਚੀਵ ਕੀਤਾ ਵੀ। ਉਹ ਇੱਕ ਟੀਚਰ ਬਣਨਾ ਚਾਹੁੰਦੀ ਸੀਗੀ ਤੇ ਉਹਦਾ ਸੁਪਨਾ ਸੀਗਾ ਕਿ ਇੱਕ ਵਧੀਆ ਲਾਈਫ ਪਾਰਟਨਰ ਹੋਵੇ, ਇੱਕ ਸਟੇਬਲ ਹੈ ਜਿਹੜਾ ਉਹ ਕਰੀਅਰ ਹੋਵੇ, ਜਿਸ ਦੇ ਲਈ ਮਨਜੀਤ ਨੇ ਯੂਨੀਵਰਸਿਟੀ 'ਚ ਟੀਚਰ ਬਣਨ ਦੀ ਪੜ੍ਹਾਈ ਕੀਤੀ। ਇੱਥੇ ਪੜ੍ਹਾਈ ਕਰਨ ਦੇ ਦੌਰਾਨ ਉਹਦੀ ਜਿਹੜੀ ਮੁਲਾਕਾਤ ਆ ਮੁਖਤਿਆਰ ਪੰਗਾਲੀ ਦੇ ਨਾਲ ਹੁੰਦੀ ਹੈ। ਉਹ ਵੀ ਮਨਜੀਤ ਦੀ ਤਰ੍ਹਾਂ ਹੀ ਆਪਣਾ ਜੋ ਕਰੀਅਰ ਟੀਚਿੰਗ ਲਾਈਨ 'ਚ ਹੀ ਲੈ ਕੇ ਜਾਣਾ ਚਾਹੁੰਦਾ ਸੀਗਾ। ਤੇ ਇੱਥੇ ਕੀ ਹੁੰਦਾ, ਮੁਖਤਿਆਰ ਵੇਖਣ 'ਚ ਵੀ ਕਾਫੀ ਹੈਂਡਸਮ ਹੁੰਦਾ ਆ ਤੇ ਖੁਸ਼ਮਿਜ਼ਾਜ ਜਿਹੜਾ ਉਹ ਬੰਦਾ ਹੁੰਦਾ ਆ। ਮੁ ਮਨਜੀਤ ਨੂੰ ਮੁਖਤਿਆਰ ਸੀਗਾ ਜਿਹੜਾ ਉਹ ਪਹਿਲੀ ਨਜ਼ਰ 'ਚ ਹੀ ਪਸੰਦ ਆ ਜਾਂਦਾ ਆ ਤੇ ਮੁਖਤਿਆਰ ਨੂੰ ਵੀ ਸੀਗਾ ਜਿਹੜਾ ਮਨਜੀਤ ਪਹਿਲੀ ਨਜ਼ਰ 'ਚ ਹੀ ਪਸੰਦ ਆ ਜਾਂਦੀ ਹੈ। ਫਿਰ ਦੋਵਾਂ ਦੇ ਪਰਿਵਾਰ ਵਾਲਿਆਂ ਨੂੰ ਜਦੋਂ ਪਤਾ ਚੱਲਦਾ ਹੈ ਤਾਂ ਦੋਨਾਂ ਦਾ ਜਿਹੜਾ ਉਹ ਵਿਆਹ ਕਰ ਦਿੰਦੇ ਆ। ਦੋਨਾਂ ਦੇ ਪਰਿਵਾਰ ਕਾਫੀ ਖੁਸ਼ ਸੀ। ਪਰਿਵਾਰ ਵਾਲਿਆਂ ਨੂੰ ਭਰੋਸਾ ਸੀ ਕਿ ਮੁਖਤਿਆਰ ਹੈ ਜਿਹੜਾ ਇੱਕ ਵਧੀਆ ਹੈ ਜਿਹੜਾ ਉਹ ਲਾਈਫ ਪਾਰਟਨਰ ਸਾਬਿਤ ਹੋਏਗਾ, ਉਹਨਾਂ ਦੀ ਬੇਟੀ ਬਹੁਤ ਖੁਸ਼ ਰਹੇਗੀ। ਉੱਨੀ ਸੌ ਸਤਾਨਵੇਂ 'ਚ ਸੀਗਾ ਜਿਹੜਾ ਮੁਖਤਿਆਰ ਤੇ ਮਨਜੀਤ ਦੀ ਜਿਹੜਾ ਉਹ ਵਿਆਹ ਹੋ ਜਾਂਦਾ। ਉਹਨਾਂ ਦੇ ਪਰਿਵਾਰ ਵਾਲਿਆਂ ਦੀ ਨਜ਼ਰ 'ਚ ਉਹ ਇੱਕ ਪਰਫੈਕਟ ਕਪਲ ਸੀਗੇ ਜੋ ਕਾਫੀ ਫਰੈਂਡਲੀ ਔਰ ਖੁਸ਼ ਮਿਜਾਜ ਦਿਖਦੇ ਸੀਗੇ। ਕੁਝ ਸਾਲਾਂ ਬਾਅਦ ਹੀ ਮਨਜੀਤ ਨੂੰ ਆਪਣੀ ਜਿਹੜੀ ਆਹ ਸ਼ਾਦੀਸ਼ੁਦਾ ਜ਼ਿੰਦਗੀ ਸੀ ਉਹਦੇ 'ਚ ਉਹਨੂੰ ਪ੍ਰੋਬਲਮ ਸੀਗੀਆਂ ਜਿਹੜੀਆਂ ਉਹ ਫੇਸ ਕਰਨੀਆਂ ਪੈਂਦੀਆਂ ਆ। ਉਹਦਾ ਜਿਹੜਾ ਘਰ ਵਾਲਾ ਹੁੰਦਾ ਆ ਮੁਖਤਿਆਰ, ਉਹਦਾ ਅਸਲੀ ਚਿਹਰਾ ਉਹਦੇ ਸਾਹਮਣੇ ਆਇਆ। ਮੁਖਤਿਆਰ ਸੀਗਾ ਜਿਹੜਾ ਉਹ ਇੱਕ ਕੰਜ਼ਰਵੇਟਿਵ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ। ਉਹਦੀ ਸੋਚ ਵੀ ਕੁਛ ਉਸੇ ਤਰ੍ਹਾਂ ਦੀ ਸੀ। ਉਸਦੇ ਅਨੁਸਾਰ ਸੀਗਾ ਜਿਹੜਾ ਮਨਜੀਤ ਯਾਨੀ ਉਹਦੀ ਪਤਨੀ ਨੂੰ ਉਹਦੇ ਲਈ ਖਾਣਾ ਬਣਾਉਣਾ ਚਾਹੀਦਾ, ਉਹਨੂੰ ਲੱਗਦਾ ਸੀਗਾ ਉਹਦੀ ਸੇਵਾ ਕਰਨੀ ਚਾਹੀਦੀ ਹੈ। ਉਹ ਜਦੋਂ ਘਰ ਵਾਪਸ ਆਏ ਕੰਮ ਤੋਂ ਤਾਂ ਖਾਣੇ ਦੀ ਜਿਹੜੀ ਟੇਬਲ ਆ ਉਹਦੇ ਉੱਤੇ ਲਜ਼ੀਜ਼ ਪਕਵਾਨ ਪਏ ਹੋਣੇ ਚਾਹੀਦੇ ਆ। ਹੁਣ ਜਿਹੜੀ ਮਨਜੀਤ ਸੀਗੀ ਮੁਖਤਿਆਰ ਦੇ ਇਸ ਰਵੱਈਏ ਤੋਂ ਕਾਫੀ ਪਰੇਸ਼ਾਨ ਹੋ ਜਾਂਦੀ ਹੈ। ਉਹ ਇੱਕ ਮਿਹਨਤੀ ਕੁੜੀ ਸੀਗੀ, ਉਹਨੂੰ ਆਪਣੀ ਲਾਈਫ 'ਚ ਸਭ ਕੁਝ ਪਹਿਲਾਂ ਤੋਂ ਹੀ ਉਹਨੇ ਪਲਾਨ ਕਰਕੇ ਰੱਖਿਆ ਸੀ, ਉਹ ਸਾਰਾ ਕੁਛ ਅਚੀਵ ਕਰਨਾ ਚਾਹੁੰਦੀ ਸੀ। ਉਹ ਉਹਨੇ ਕਦੀ ਵੀ ਨਹੀਂ ਸੀ ਸੋਚਿਆ ਕਿ ਮੁਖਤਿਆਰ ਐਵੇਂ ਦਾ ਖਿਆਲਾਂ ਦਾ ਮਾਲਕ ਹੋਏਗਾ।
ਮਨਜੀਤ ਨੇ ਆਪਣੀ ਮੈਰਿਡ ਲਾਈਫ 'ਚ ਆਈਆਂ ਮੁਸ਼ਕਿਲਾਂ ਬਾਰੇ ਆਪਣੀ ਜਿਹੜੀ ਉਹ ਭੈਣ ਤੇ ਜਿਹੜਾ ਉਹਦਾ ਫਰੈਂਡ ਸਰਕਲ ਸੀਗਾ, ਉਹਨਾਂ ਨੂੰ ਦੱਸਿਆ। ਉਹਨਾਂ ਸਾਰਿਆਂ ਨੇ ਹੀ ਜਿਹੜੀ ਮਨਜੀਤ ਨੂੰ ਇਹ ਸਲਾਹ ਦਿੱਤੀ ਕਿ ਰਿਸ਼ਤੇ ਦੇ ਸ਼ੁਰੂਆਤੀ ਦਿਨਾਂ 'ਚ ਹਰ ਮੈਰਿਡ ਕਪਲ ਦੇ ਵਿੱਚ ਕੁਛ ਨਾ ਕੁਛ ਜਿਹੜਾ ਆ ਉਹ ਝਗੜਾ ਹੁੰਦਾ ਹੀ ਆ ਤੇ ਉਹਨੂੰ ਜ਼ਰੂਰਤ ਆ ਥੋੜ੍ਹਾ ਪੇਸ਼ੈਂਸ ਰੱਖਣ ਦੀ, ਕੁਝ ਸਮਾਂ ਬਾਅਦ ਸਭ ਠੀਕ ਹੋ ਜਾਏਗਾ। ਮਨਜੀਤ ਨੇ ਇਸ ਗੱਲ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਮਨਜੀਤ ਨੇ ਜਿਸ ਤਰ੍ਹਾਂ ਆਪਣੀ ਲਾਈਫ ਪਲੈਨ ਕੀਤੀ ਸੀ, ਉਹ ਉੱਦਾਂ ਹੀ ਆਪਣੀ ਲਾਈਫ ਨੂੰ ਜੀ ਰਹੀ ਸੀ। ਇਸੇ ਦੌਰਾਨ ਉਹਨੇ ਆਪਣੀ ਪ੍ਰੈਗਨੈਂਸੀ ਨੂੰ ਲੈ ਕੇ ਵੀ ਜਿਹੜੀ ਉਹ ਪਲੈਨਿੰਗ ਕੀਤੀ। ਉਹ ਮਾਂ ਬਣਨਾ ਚਾਹੁੰਦੀ ਸੀਗੀ। ਛੇ ਸਾਲ ਬਾਅਦ ਉਹਦਾ ਇਹ ਸੁਪਨਾ ਪੂਰਾ ਹੁੰਦਾ ਆ। ਦੋ ਹਜ਼ਾਰ ਤਿੰਨ 'ਚ ਮਨਜੀਤ ਦੇ ਘਰ ਇੱਕ ਧੀ ਜਨਮ ਲੈਂਦੀ ਹੈ, ਜਿਹਦਾ ਨਾਮ ਉਹਨੇ ਮਾਇਆ ਰੱਖਿਆ ਸੀਗਾ। ਮਨਜੀਤ ਕਾਫੀ ਖੁਸ਼ ਸੀ। ਹੁਣ ਇਹ ਤੇ ਮੁਖਤਿਆਰ ਵੀ ਖੁਸ਼ ਸੀਗਾ। ਉਹ ਜ਼ਿਆਦਾ ਸਮਾਂ ਮਾਇਆ ਦੇ ਨਾਲ ਹੀ ਬਿਤਾਉਂਦਾ। ਮੁਖਤਿਆਰ ਆਪਣੀ ਬੇਟੀ ਨਾਲ ਕਾਫੀ ਜ਼ਿਆਦਾ ਪਿਆਰ ਕਰਦਾ ਸੀ, ਉਹਦੀ ਬਹੁਤ ਕੇਅਰ ਕਰਦਾ ਸੀ। ਸਾਰਿਆਂ ਨੂੰ ਲੱਗਿਆ ਕਿ ਮਨਜੀਤ ਦੀ ਮੈਰਿਡ ਲਾਈਫ 'ਚ ਜੋ ਵੀ ਮੁਸ਼ਕਿਲਾਂ ਆਈਆਂ ਆ, ਸ਼ਾਇਦ ਹੁਣ ਸਾਰੀਆਂ ਖਤਮ ਹੋ ਜਾਣਗੀਆਂ, ਪਰ ਇਹ ਤਾਂ ਹਾਲੇ ਸ਼ੁਰੂਆਤ ਸੀ। ਮਾਇਆ ਦੇ ਜਨਮ ਤੋਂ ਬਾਅਦ ਮੁਖਤਿਆਰ ਹੋਰ ਵੀ ਜ਼ਿਆਦਾ ਡਰਿੰਕ ਕਰਨ ਲੱਗਿਆ। ਉਹ ਦੇਰ ਰਾਤ ਤੱਕ ਡਰਿੰਕ ਕਰਦਾ, ਬਾਹਰ ਹੀ ਰਹਿੰਦਾ। ਜਦ ਘਰ ਆਉਂਦਾ ਤਾਂ ਐਕਸਪੈਕਟ ਕਰਦਾ ਕਿ ਉਹਦੀ ਜਿਹੜੀ ਘਰ ਵਾਲੀ ਉਹਦੇ ਲਈ ਖਾਣਾ ਬਣਾ ਕੇ ਉਹਦਾ ਇੰਤਜ਼ਾਰ ਕਰ ਰਹੀ ਹੋਵੇ। ਮਨਜੀਤ ਦੀ ਜੋ ਪ੍ਰੈਗਨੈਂਸੀ ਤੋਂ ਬਾਅਦ ਕੇਅਰ ਤੇ ਸਹਾਰਾ ਚਾਹੁੰਦੀ ਸੀ ਉਹ ਆਪਣੇ ਪਤੀ ਤੋਂ, ਤੇ ਉਹ ਪਤੀ ਦੇ ਇਸ ਵਰਤਾਵ, ਇਸ ਰਵੱਈਏ ਤੋਂ ਕਾਫੀ ਪਰੇਸ਼ਾਨ ਹੋ ਚੁੱਕੀ ਸੀ। ਹੁਣ ਮੁਖਤਿਆਰ ਦੇਰ ਰਾਤ ਤੱਕ ਬਾਹਰ ਰਹਿੰਦਾ। ਸਵਾਲ ਪੁੱਛਣ ਤੇ ਉਹ ਉਲਟਾ ਮਨਜੀਤ ਨਾਲ ਹੀ ਝਗੜਾ ਕਰਨ ਲੱਗਦਾ। ਮਨਜੀਤ ਦੀਆਂ ਮੁਸ਼ਕਿਲਾਂ ਸੀਗੀਆਂ ਜਿਹੜੀਆਂ ਉਹ ਮੁਖਤਿਆਰ ਦੇ ਇਸ ਰਵੱਈਏ ਤੋਂ ਹੋਰ ਵੀ ਜ਼ਿਆਦਾ ਸੀਗੀਆਂ ਜਿਹੜੀਆਂ ਉਹ ਵੱਧ ਰਹੀਆਂ ਸੀ। ਉਹ ਡਿਪਰੈਸ਼ਨ 'ਚ ਜਾ ਰਹੀ ਸੀ। ਉਹਨੇ ਜੋ ਮੁਖਤਿਆਰ ਦੇ ਨਾਲ ਸੁਪਨੇ ਵੇਖੇ ਸੀਗੇ, ਉਹ ਸੁਪਨੇ ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਟੁੱਟਦੇ ਹੋਏ ਨਜ਼ਰ ਆ ਰਹੇ ਸੀਗੇ। ਉਹਨੂੰ ਸਮਝ ਨਹੀਂ ਸੀ ਆ ਰਿਹਾ ਉਹ ਕੀ ਕਰੇ, ਪਰ ਉਹਨੂੰ ਇਹ ਸਮਝ ਆ ਚੁੱਕਿਆ ਸੀ ਕਿ ਉਹਨੇ ਕਿੰਨੀ ਵੱਡੀ ਗਲਤੀ ਕਰਤੀ ਹੈ ਮੁਖਤਿਆਰ ਨੂੰ ਸਮਝਣ 'ਚ। ਫਿਰ ਵੀ ਉਹ ਕਿਤੇ ਨਾ ਕਿਤੇ ਮੁਖਤਿਆਰ ਦੇ ਨਾਲ ਵੇਖੇ ਆਪਣੇ ਸੁਪਨਿਆਂ ਨੂੰ ਜਿਹੜਾ ਸੀਗਾ ਉਹ ਫਿਰ ਤੋਂ ਜੀਣਾ ਚਾਹੁੰਦੀ ਸੀ, ਫਿਰ ਮੁਖਤਿਆਰ ਦਾ ਪਿਆਰ ਪਾਉਣਾ ਚਾਹੁੰਦੀ। ਮਨਜੀਤ ਨੂੰ ਹੁਣ ਲੱਗਣ ਲੱਗ ਗਿਆ ਕਿ ਮੈਨੂੰ ਇੱਕ ਹੋਰ ਬੱਚਾ ਚਾਹੀਦਾ ਆ, ਪਰ ਉਹ ਰੋਜ਼ ਦੇ ਝਗੜਿਆਂ ਦੇ ਕਰਕੇ ਉਹਨੂੰ ਲੱਗਿਆ ਕਿ ਇਹ ਮੁਮਕਿਨ ਨਹੀਂ ਹੋ ਸਕਦਾ। ਫਿਰ ਕੁਝ ਸਮਾਂ ਬਾਅਦ ਫਿਰ ਖੁਸ਼ੀ ਨੇ ਮਨਜੀਤ ਦੇ ਦਰਵਾਜ਼ੇ 'ਤੇ ਦਸਤਕ ਦਿੱਤੀ। ਮਨਜੀਤ ਫਿਰ ਤੋਂ ਪ੍ਰੈਗਨੈਂਟ ਹੁੰਦੀ ਹੈ। ਇਸ ਗੱਲ ਤੋਂ ਮੁਖਤਿਆਰ ਵੀ ਕਾਫੀ ਖੁਸ਼ ਸੀ। ਪਹਿਲਾਂ ਤਾਂ ਮਨਜੀਤ ਨੂੰ ਲੱਗਿਆ ਕਿ ਦੂਸਰੇ ਬੱਚੇ ਨੂੰ ਇਸ ਮਾਹੌਲ 'ਚ ਲਿਆਉਣਾ ਠੀਕ ਨਹੀਂ, ਕਿਉਂਕਿ ਉਹਨਾਂ ਦਾ ਰਿਸ਼ਤਾ ਟੁੱਟਣ ਦੀ ਕਗਾਰ 'ਤੇ ਸੀ। ਪਰੇਸ਼ਾਨੀ ਮੁਖਤਿਆਰ ਦਾ ਵਰਤਾਓ ਸੀ ਜੋ ਕਾਫੀ ਬਦਲ ਚੁੱਕਾ ਸੀ। ਉਹ ਮਨਜੀਤ ਨੂੰ ਪਹਿਲਾਂ ਦੀ ਤਰ੍ਹਾਂ ਹੀ ਪਿਆਰ ਕਰਨ ਲੱਗਿਆ ਸੀ, ਉਹਦੀ ਕੇਅਰ ਕਰਨ ਲੱਗਾ। ਮਨਜੀਤ ਹੁਣ ਕਾਫੀ ਖੁਸ਼ ਸੀ। ਉਹਨੂੰ ਲੱਗਿਆ ਕਿ ਉਹਦਾ ਖੋਇਆ ਹੋਇਆ ਜਿਹੜਾ ਪਿਆਰ ਆ ਉਹਨੂੰ ਵਾਪਸ ਮਿਲ ਚੁੱਕਿਆ ਆ। ਉਹਦੇ ਪਰਿਵਾਰ ਵਾਲਿਆਂ ਨੂੰ ਲੱਗਾ ਕਿ ਮੁਖਤਿਆਰ ਤੇ ਜਿਹੜੀ ਮਨਜੀਤ ਆ, ਉਹਨਾਂ ਦੀ ਗੱਡੀ ਹੈ ਜਿਹੜੀ ਉਹ ਫਿਰ ਤੋਂ ਪਟਰੀ ਤੇ ਆ ਚੁੱਕੀ ਹੈ, ਪਰ ਉਹਨਾਂ ਨੂੰ ਨਹੀਂ ਸੀ ਪਤਾ ਇਹ ਖੁਸ਼ੀ ਚੰਦ ਪਲਾਂ ਦੀ ਸੀ। ਅਠਾਰਾਂ ਅਕਤੂਬਰ ਦੋ ਹਜ਼ਾਰ ਛੇ ਨੂੰ ਮਨਜੀਤ ਆਪਣੀ ਯੋਗਾ ਕਲਾਸ ਦੇ ਲਈ ਨਿਕਲੀ ਸੀ, ਪਰ ਇਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਅਗਲੇ ਦਿਨ ਮਨਜੀਤ ਦਾ ਜਿਹੜਾ ਘਰ ਵਾਲਾ ਸੀਗਾ ਮੁਖਤਿਆਰ, ਉਹਨੇ ਮਨਜੀਤ ਦੇ ਘਰ ਵਾਲੇ ਨੂੰ ਫੋਨ ਕਰਕੇ ਦੱਸਿਆ ਕਿ ਮਨਜੀਤ ਕੱਲ੍ਹ ਰਾਤ ਤੋਂ ਘਰ ਨਹੀਂ ਆਈ, ਉਹਨੇ ਕੰਮ ਤੇ ਵੀ ਜਾਣਾ ਆ ਤੇ ਮਾਇਆ ਨੂੰ ਵੀ ਸਕੂਲ ਹੈ ਜਿਹੜਾ ਛੱਡਣਾ ਆ। ਮਨਜੀਤ ਦੇ ਘਰ ਵਾਲਿਆਂ ਨੇ ਮਨਜੀਤ ਦੀ ਜਿਹੜੀ ਭੈਣ ਨੂੰ ਫੋਨ ਕੀਤਾ, ਉਹਨੂੰ ਸਾਰਾ ਕੁਝ ਦੱਸਿਆ ਤੇ ਮਨਜੀਤ ਦੇ ਜਿਹੜੇ ਉਹਦਾ ਦੋਸਤ ਸੀਗੇ ਉਹਦੇ, ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਕਿਸੇ ਦੇ ਘਰ ਉਹ ਰੁਕੀ ਤਾਂ ਨਹੀਂ। ਦਰਅਸਲ ਮਨਜੀਤ ਦਾ ਜਦੋਂ ਵੀ ਮੁਖਤਿਆਰ ਦੇ ਨਾਲ ਝਗੜਾ ਹੁੰਦਾ ਸੀ ਤਾਂ ਅਕਸਰ ਹੀ ਕਿਸੇ ਨੂੰ ਬਿਨਾਂ ਦੱਸੇ ਘਰ ਤੋਂ ਕਿਤੇ ਦੂਰ ਹੋਟਲ ਜਾਂ ਕਿਸੇ ਆਪਣੇ ਦੋਸਤ ਦੇ ਘਰ ਚਲੀ ਜਾਂਦੀ ਸੀ ਤਾਂ ਕਿ ਕੁਛ ਦੇਰ ਉਹ ਸਕੂਨ ਦੇ ਨਾਲ ਮੁਖਤਿਆਰ ਤੋਂ ਦੂਰ ਬਿਤਾ ਸਕੇ। ਤੇ ਸਾਰਿਆਂ ਨੂੰ ਲੱਗਿਆ ਕਿ ਸ਼ਾਇਦ ਫਿਰ ਐਵੇਂ ਦਾ ਹੀ ਕੁਝ ਹੋਇਆ ਹੋਏਗਾ, ਮਨਜੀਤ ਵਾਪਸ ਆ ਜਾਏਗੀ। ਪਰ ਇਸ ਵਾਰ ਉਹ ਆਪਣੀ ਬੇਟੀ ਸੀਗੀ ਜਿਹੜੀ ਉਹਦੀ ਮਾਂ, ਉਹਨੂੰ ਇਕੱਲਿਆਂ ਘਰ ਛੱਡ ਕੇ ਚਲੀ ਗਈ ਸੀ, ਜਦੋਂ ਕਿ ਪਹਿਲਾਂ ਉਹ ਹਮੇਸ਼ਾ ਆਪਣੇ ਨਾਲ ਆਪਣੀ ਬੇਟੀ ਮਾਇਆ ਨੂੰ ਵੀ ਲੈ ਕੇ ਜਾਇਆ ਕਰਦੀ ਸੀ। ਹੁਣ ਇੱਥੇ ਸਾਰਿਆਂ ਦਾ ਜਿਹੜਾ ਸ਼ੱਕ ਸੀਗਾ ਹੋਰ ਵੀ ਗਹਿਰਾ ਹੋ ਜਾਂਦਾ ਆ। ਉਹਨਾਂ ਨੂੰ ਲੱਗਦਾ ਹੈ ਕਿ ਕੁਛ ਤਾਂ ਗੜਬੜ ਹੈਗੀ ਹੈ। ਮਨਜੀਤ ਕਦੇ ਵੀ ਆਪਣੀ ਬੱਚੀ ਨੂੰ ਹੈ ਜਿਹੜਾ ਇੰਨੀ ਦੇਰ ਲਈ ਇਕੱਲਿਆਂ ਨਹੀਂ ਛੱਡ ਕੇ ਜਾਂਦੀ। ਆਖਿਰ ਛੱਬੀ ਘੰਟੇ ਬਾਅਦ ਮੁਖਤਿਆਰ ਨੇ ਮਨਜੀਤ ਦੀ ਜਿਹੜੀ ਮਿਸਿੰਗ ਰਿਪੋਰਟ ਸੀਗੀ ਉਹ ਦਰਜ ਕਰਵਾਈ। ਮੁਖਤਿਆਰ ਨੇ ਹਸਪੀਟਲ ਵੀ ਫੋਨ ਕੀਤਾ ਕਿ ਕਿਤੇ ਕੋਈ ਮਨਜੀਤ ਦਾ ਐਕਸੀਡੈਂਟ ਤਾਂ ਨਹੀਂ ਹੋ ਗਿਆ, ਤੇ ਉਹਨੇ ਆਪਣੇ ਹਰ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀਗਾ, ਦੋਸਤ ਜਾਂ ਫਰੈਂਡ ਸਰਕਲ ਜੋ ਵੀ ਸੀਗਾ, ਸਾਰਿਆਂ ਨੂੰ ਫੋਨ ਕਰ ਕਰਕੇ ਪੁੱਛਿਆ, ਪਰ ਸਾਰਿਆਂ ਦਾ ਇੱਕ ਹੀ ਜਵਾਬ ਸੀਗਾ ਕਿ ਉਹਨਾਂ ਨੇ ਉਹਨੂੰ ਨਹੀਂ ਵੇਖਿਆ ਤੇ ਨਾ ਹੀ ਉਹਨਾਂ ਦੇ ਕੋਲ ਉਹਦੀ ਕੋਈ ਖਬਰ ਆ। ਤੇ ਹੁਣ ਕਾਫੀ ਸਮਾਂ ਬੀਤ ਚੁੱਕਿਆ ਸੀ, ਸਾਰਿਆਂ ਨੂੰ ਹੁਣ ਚਿੰਤਾ ਹੋਣ ਲੱਗੀ ਸੀ। ਸਾਰਿਆਂ ਨੂੰ ਲੱਗਿਆ ਕਿ ਕਿਤੇ ਮਨਜੀਤ ਦਾ ਜਿਹੜਾ ਅਪਹਰਨ ਤਾਂ ਨਹੀਂ ਹੋ ਗਿਆ। ਹੁਣ ਮੀਡੀਆ ਟਰਾਇਲ 'ਚ ਵੀ ਮਨਜੀਤ ਦੇ ਪਤੀ ਮੁਖਤਿਆਰ ਨੇ ਮਨਜੀਤ ਦੀ ਸਲਾਮਤੀ ਤੇ ਵਾਪਸੀ ਦੇ ਲਈ ਅਪੀਲ ਕੀਤੀ। ਮੁਖਤਿਆਰ ਕਾਫੀ ਪਰੇਸ਼ਾਨ ਤੇ ਦੁਖੀ ਲੱਗ ਰਿਹਾ ਸੀ। ਸਾਰੇ ਹੀ ਉਹਨੂੰ ਦਿਲਾਸਾ ਦੇ ਰਹੇ ਸੀਗੇ। ਕਿਸੇ ਦੇ ਵੀ ਹੱਥ ਕੋਈ ਵੀ ਇਨਫੋਰਮੇਸ਼ਨ ਨਹੀਂ ਸੀ ਲੱਗ ਰਹੀ। ਹੁਣ ਇਨਵੈਸਟੀਗੇਸ਼ਨ 'ਚ ਜਦੋਂ ਸਾਰਿਆਂ ਦੇ ਫੋਨ ਕਾਲਸ ਨੂੰ ਟਰੇਸ ਕੀਤਾ ਗਿਆ ਤਾਂ ਪੁਲਿਸ ਨੂੰ ਕੁਝ ਵੀ ਖਾਸ ਨਹੀਂ ਲੱਗਿਆ। ਫਿਰ ਤੇਈ ਅਕਤੂਬਰ ਦੋ ਹਜ਼ਾਰ ਛੇ ਨੂੰ ਸਾਊਥ ਡੈਲਟਾ ਦੇ ਜਿਹੜਾ ਉਹ ਤੱਟ ਸੀਗਾ, ਬੀਚ ਸੀਗਾ, ਉਹਦੇ ਕਿਨਾਰੇ ਤੇ ਇੱਕ ਜਲੀ ਹੋਈ ਲਾਸ਼ ਮਿਲਦੀ ਹੈ। ਪੋਸਟਮਾਰਟਮ ਰਿਪੋਰਟ ਤੋਂ ਪਤਾ ਚੱਲਦਾ ਆ ਕਿ ਇਹ ਲਾਸ਼ ਹੈ ਜਿਹੜੀ ਉਹ ਮਨਜੀਤ ਬਸਰਾ ਦੀ ਹੀ ਹੈ। ਉਹਦੇ ਪੇਟ 'ਚ ਪਲ ਰਿਹਾ ਬੱਚਾ ਇੱਕ ਲੜਕੀ ਸੀ। ਇਸ ਖਬਰ ਨੇ ਮੰਨੋ ਕਿ ਮਨਜੀਤ ਦੇ ਪਰਿਵਾਰ ਵਾਲਿਆਂ ਨੂੰ ਤੋੜ ਦਿੱਤਾ ਸੀ। ਆਖਿਰ ਉਹਨਾਂ ਦੀ ਬੇਟੀ ਨੇ ਕਿਸੇ ਦਾ ਕੀ ਵਿਗਾੜਿਆ ਸੀ ਕਿ ਕਿਸੇ ਨੇ ਇੰਨੀ ਹੈਵਾਨੀਅਤ ਦੇ ਨਾਲ ਉਹਨੂੰ ਜੋ ਹੈ ਸਾੜ ਦਿੱਤਾ।
ਹੁਣ ਪੁਲਿਸ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਕਿ ਮਨਜੀਤ ਦੀ ਮੌਤ ਜਿਹੜੀ ਆ ਉਹ ਸੜਨ ਦੇ ਨਾਲ ਨਹੀਂ, ਬਲਕਿ ਉਹਨੂੰ ਪਹਿਲਾਂ ਗਲਾ ਘੁੱਟ ਕੇ ਮਾਰਿਆ ਗਿਆ ਆ। ਹੁਣ ਪੁਲਿਸ ਨੂੰ ਇੱਥੇ ਮਨਜੀਤ ਦੀ ਜਿਹੜੀ ਕਾਰ ਸੀ, ਉੱਥੋਂ ਕੁਝ ਦੂਰ ਹੀ ਇੱਕ ਪਾਰਕ 'ਚ ਮਿਲਦੀ ਹੈ। ਇਨਵੈਸਟੀਗੇਸ਼ਨ ਤੋਂ ਪਤਾ ਚੱਲਦਾ ਆ ਕਿ ਕਾਰ ਨੂੰ ਨਾ ਤਾਂ ਜ਼ਬਰਦਸਤੀ ਖੋਲ੍ਹਿਆ ਗਿਆ ਅਤੇ ਨਾ ਹੀ ਜ਼ਬਰਦਸਤੀ ਬੰਦ ਕੀਤਾ ਗਿਆ ਅਤੇ ਕਾਰ ਦੇ ਵਿੱਚ ਵੀ ਕਿਸੇ ਤਰ੍ਹਾਂ ਦੇ ਕੋਈ ਝੜਪ ਦੇ ਜਿਹੜੇ ਆ ਉਹ ਨਿਸ਼ਾਨ ਨਹੀਂ ਮਿਲਦੇ। ਅਤੇ ਫਿਰ ਆਖਿਰ ਉਹ ਕੌਣ ਸੀ ਜਿਹਨੇ ਮਨਜੀਤ ਦਾ ਜਿਹੜਾ ਉਹ ਕਤਲ ਕਰਤਾ? ਹੁਣ ਪੁਲਿਸ ਦਾ ਸ਼ੱਕ ਮਨਜੀਤ ਦੇ ਪਰਿਵਾਰ ਵਾਲਿਆਂ 'ਤੇ ਹੀ ਸੀਗਾ। ਪੁਲਿਸ ਨੇ ਮਨਜੀਤ ਦਾ ਜਿਹੜਾ ਬੈਕਗਰਾਊਂਡ ਚੈੱਕ ਕੀਤਾ, ਪਰ ਉਹਨਾਂ ਨੂੰ ਇੱਥੇ ਕੋਈ ਵੀ ਸਸਪੈਕਟ ਸੀਗਾ ਜਿਹੜਾ ਉਹ ਨਹੀਂ ਮਿਲਦਾ। ਹੁਣ ਮਨਜੀਤ ਦੇ ਨਾਲ ਕੋਈ ਦੁਸ਼ਮਣੀ ਹੋਏ ਜਿਹਦੀ, ਤਾਂ ਫਿਰ ਇੱਕ ਵਾਰ ਪੁਲਿਸ ਨੇ ਮਨਜੀਤ ਦੇ ਜਿਹੜੇ ਆ ਪਤੀ ਹੈ ਮੁਖਤਿਆਰ ਹੈ, ਉਹ ਤੋਂ ਪੁੱਛਤਾਛ ਕਰਨ ਦੀ ਸੋਚੀ। ਪੁੱਛਤਾਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਮਨਜੀਤ ਪਿਛਲੇ ਇੱਕ ਸਾਲ ਤੋਂ ਆਪਣੇ ਕਾਲਜ ਦੇ ਫਰੈਂਡ ਟੋਨੀ ਦੇ ਨਾਲ ਰੈਗੂਲਰ ਕੰਟੈਕਟ ਵਿੱਚ, ਤੇ ਉਹਦੇ ਨਾਲ ਦੇਰ ਰਾਤ ਤੱਕ ਗੱਲ ਵੀ ਕਰਿਆ ਕਰਦੀ ਸੀ ਅਤੇ ਕਦੇ-ਕਦੇ ਡਿਨਰ 'ਤੇ ਵੀ ਜਾਇਆ ਕਰਦੀ ਸੀ। ਪੁਲਿਸ ਨੂੰ ਵੀ ਟੋਨੀ 'ਤੇ ਸ਼ੱਕ ਹੁੰਦਾ ਆ, ਉਹ ਟੋਨੀ ਤੋਂ ਪੁੱਛਤਾਛ ਕਰਦੇ ਆ। ਪਹਿਲਾਂ ਤਾਂ ਪੁਲਿਸ ਨੂੰ ਲੱਗਿਆ ਕਿ ਇਹ ਕੋਈ ਲਵ ਟਰਾਇਐਂਗਲ ਆ, ਕੋਈ ਅਫੇਅਰ ਦਾ ਕੇਸ ਆ, ਪਰ ਟੋਨੀ ਦੇ ਨਾਲ ਗੱਲ ਕਰਨ 'ਤੇ ਉਹਨਾਂ ਨੂੰ ਪਤਾ ਚੱਲਦਾ ਆ ਕਿ ਟੋਨੀ ਦਾ ਮਨਜੀਤ ਦੇ ਨਾਲ ਕੋਈ ਵੀ ਐਵੇਂ ਦਾ ਰਿਸ਼ਤਾ ਨਹੀਂ ਸੀਗਾ ਜਿਵੇਂ ਦਾ ਕਿ ਮੁਖਤਿਆਰ ਨੇ ਦੱਸਿਆ ਸੀਗਾ। ਟੋਨੀ ਅਤੇ ਮਨਜੀਤ ਸਿਰਫ ਇੱਕ ਚੰਗੇ ਦੋਸਤ ਸੀਗੇ। ਇਸ ਗੱਲ ਦਾ ਪਤਾ ਉਦੋਂ ਚੱਲਦਾ ਆ ਜਦੋਂ ਟੋਨੀ ਦੇ ਲਈ ਡਿਟੈਕਟਰ ਟੈਸਟ 'ਚ ਸਾਰੇ ਸਵਾਲਾਂ ਦੇ ਜਵਾਬ ਹੈ ਜਿਹੜੇ ਸਹੀ ਦਿੱਤੇ ਜਾਂਦੇ ਆ। ਫਿਰ ਇੱਕ ਵਾਰ ਪੁਲਿਸ ਮੁਖਤਿਆਰ ਤੋਂ ਫਿਰ ਤੋਂ ਪੁੱਛਤਾਛ ਕਰਦੀ ਹੈ। ਪੁਲਿਸ ਦਾ ਸ਼ੱਕ ਹੁਣ ਮੁਖਤਿਆਰ 'ਤੇ ਸੀ। ਉਹਨਾਂ ਨੂੰ ਐਵੇਂ ਦਾ ਹੁਣ ਕੋਈ ਵੀ ਹਾਲੇ ਤੱਕ ਕੋਈ ਸਬੂਤ ਨਹੀਂ ਸੀ ਮਿਲਿਆ ਜਿਸ ਦੇ ਆਧਾਰ 'ਤੇ ਉਹ ਮੁਖਤਿਆਰ ਨੂੰ ਮੁਜਰਮ
ਸਾਬਿਤ ਕਰ ਸਕਣ। ਫਿਰ ਇਸ ਕਹਾਣੀ ਦੇ ਵਿੱਚ ਆਉਂਦਾ ਆ ਮੁਖਤਿਆਰ ਸਿੰਘ ਦਾ ਛੋਟਾ ਭਰਾ, ਜਿਹਦਾ ਨਾਮ ਸੀਗਾ ਸੁਖਵਿੰਦਰ ਪੰਗਾਲੀ। ਸੁਖਵਿੰਦਰ ਪੰਗਾਲੀ ਸੀਗਾ ਜਿਹੜਾ ਉਹ ਉਹਨਾਂ ਦੇ ਘਰ ਦੇ ਬੇਸਮੈਂਟ 'ਚ ਵਿੱਚ ਹੀ ਰਹਿੰਦਾ ਹੁੰਦਾ ਸੀਗਾ ਅਤੇ ਉਹ ਉਹਨੂੰ ਕਾਫੀ ਡਰਿੰਕ ਕਰਨ ਦੀ ਆਦਤ ਸੀਗੀ। ਉਹਨੇ ਆਪਣੇ ਨਾਲ ਇਹੀ ਆਦਤ ਸੀਗੀ ਜਿਹੜੀ ਉਹ ਮਨਜੀਤ ਨੂੰ ਵੀ ਪਾ ਦਿੱਤੀ। ਸੁਖਵਿੰਦਰ ਸੀਗਾ ਜਿਹੜਾ ਉਹ ਡੇਲੀ ਮਨਜੀਤ ਨੂੰ ਕਿਹਾ ਕਰਦਾ ਕਿ ਉਹਦੇ ਨਾਲ ਉਹ ਬੈਠ ਕੇ ਡਰਿੰਕ ਕਰੇ, ਤਾਂ ਉਹ ਦੋਨੋਂ ਦੇਰ ਰਾਤ ਤੱਕ ਡਰਿੰਕ ਕਰਦੇ। ਹੁਣ ਜਿਹੜੀ ਮਨਜੀਤ ਸੀਗੀ ਉਹ ਡੇਲੀ ਦੇਖਿਆ ਕਰਦੀ ਸੀ ਕਿ ਕਿਵੇਂ ਸੁਖਵਿੰਦਰ ਉਹਨੂੰ ਮਨਾਉਂਦਾ ਆ ਸ਼ਰਾਬ ਪੀਣ ਦੇ ਲਈ, ਅਤੇ ਹੌਲੀ ਹੌਲੀ ਉਹਨੂੰ ਇਹ ਲੱਤ ਹੁਣ ਲੱਗ ਚੁੱਕੀ ਆ ਅਤੇ ਮਨਜੀਤ ਇਸ ਗੱਲ ਤੋਂ ਕਾਫੀ ਪਰੇਸ਼ਾਨ ਸੀਗੀ। ਉਹ ਮੁਖਤਿਆਰ ਨੂੰ ਕਹਿੰਦੀ ਆ ਕਿ ਇਸ ਘਰ ਵਿੱਚ ਜਾਂ ਤਾਂ ਹੁਣ ਸੁਖਵਿੰਦਰ ਰਹੇਗਾ ਅਤੇ ਜਾਂ ਫਿਰ ਇਸ ਘਰ 'ਚ ਮੈਂ ਰਹਾਂਗੀ, ਤੂੰ ਵੇਖ ਲੈ ਤੂੰ ਕਿਹਨੂੰ ਚੁਣਨਾ ਆ। ਤਾਂ ਹੁਣ ਇੱਥੇ ਜਿਹੜਾ ਮੁਖਤਿਆਰ ਕੀ ਕਰਦਾ, ਉਹ ਆਪਣਾ ਘਰ ਬਚਾਉਣ ਲਈ ਆਪਣੇ ਭਰਾ ਨੂੰ ਕਹਿ ਦਿੰਦਾ ਆ ਕਿ ਤੂੰ ਇੱਥੋਂ ਚਲਾ ਜਾ। ਇਹ ਗੱਲ ਸੁਣ ਕੇ ਸੁਖਵਿੰਦਰ ਨੂੰ ਬਹੁਤ ਗੁੱਸਾ ਆਉਂਦਾ ਆ।
ਤੇ ਇਸੇ ਕਰਕੇ ਪੁਲਿਸ ਦਾ ਸ਼ੱਕ ਸੀਗਾ ਉਹ ਜਿਹੜਾ ਸੁਖਵਿੰਦਰ ਤੇ ਸੀਗਾ ਹੁਣ। ਪਰ ਸੁਖਵਿੰਦਰ ਦੇ ਖਿਲਾਫ ਵੀ ਇੱਥੇ ਕੋਈ ਸਬੂਤ ਨਹੀਂ ਸੀ ਮਿਲੇ। ਜਿਸ ਰਾਤ ਮਨਜੀਤ ਗਾਇਬ ਹੋਈ ਸੀ, ਉਸ ਰਾਤ ਸੁਖਵਿੰਦਰ ਆਪਣੇ ਦੋਸਤਾਂ ਦੇ ਨਾਲ ਸੀਗਾ, ਜਿਹਦਾ ਸਬੂਤ ਵੀ ਉਹਨੇ ਪੁਲਿਸ ਵਾਲਿਆਂ ਨੂੰ ਦਿੱਤਾ ਸੀਗਾ। ਹੁਣ ਇੱਕ ਵਾਰ ਫਿਰ ਪੁਲਿਸ ਦਾ ਸ਼ੱਕ ਮੁਖਤਿਆਰ ਤੇ ਆ ਜਾਂਦਾ ਆ। ਮਨਜੀਤ ਨੇ ਉਹਦੇ ਭਰਾ ਨੂੰ ਘਰੋਂ ਕੱਢਿਆ ਸੀਗਾ। ਉਸ ਦੀ ਈਗੋ ਤੇ ਮਰਦਾਨਗੀ ਸੀਗੀ ਜਿਹੜੀ ਉਹ ਹਰਟ ਹੋਈ ਸੀ, ਜਿਸ ਦੇ ਕਾਰਨ ਮੁਖਤਿਆਰ ਦੇ ਮਨ 'ਚ ਮਨਜੀਤ ਦੇ ਲਈ ਕਾਫੀ ਨਫ਼ਰਤ ਸੀਗੀ ਜਿਹੜੀ ਉਹ ਪਨਪਣ ਲੱਗ ਗਈ ਸੀ। ਹੁਣ ਪੁਲਿਸ ਵਾਲਿਆਂ ਦੇ ਕੋਲ ਕੋਈ ਵੀ ਐਵੇਂ ਦਾ ਸਬੂਤ ਨਹੀਂ ਸੀ ਜਿਹਨੂੰ ਪ੍ਰਾਈਮ ਸਸਪੈਕਟ ਬਣਾਉਣ ਦੇ ਲਈ ਵਰਤਿਆ ਜਾ ਸਕੇ। ਤੇ ਹੁਣ ਜਿਹੜੇ ਮਨਜੀਤ ਦੇ ਘਰ ਵਾਲੇ ਸੀ ਤੇ ਉਹਦੇ ਦੋਸਤ ਸੀਗੇ, ਉਹਨਾਂ ਨੂੰ ਵੀ ਮਨ ਮੁਖਤਿਆਰ 'ਤੇ ਕਾਫੀ ਭਰੋਸਾ ਸੀ। ਉਹਨਾਂ ਦੇ ਲਈ ਮੁਖਤਿਆਰ ਇੱਕ ਬਹੁਤ ਵੱਡੇ ਦੁੱਖ ਨੂੰ ਜਿਹੜਾ ਉਹ ਝੇਲ ਰਿਹਾ ਸੀ ਤੇ ਪੁਲਿਸ ਨੂੰ ਵੀ ਕੋਈ ਲੀਡ ਨਹੀਂ ਸੀ ਮਿਲ ਰਹੀ ਇੱਥੇ। ਤਾਂ ਇੱਕ ਵਾਰ ਫਿਰ ਹੁਣ ਪੁਲਿਸ ਕੀ ਕਰਦੀ ਹੈ, ਦੁਬਾਰਾ ਤੋਂ ਫਿਰ ਤੋਂ ਸਟਾਰਟਿੰਗ ਤੋਂ ਇਨਵੈਸਟੀਗੇਸ਼ਨ ਕਰਦੀ ਹੈ। ਪਤਾ ਚੱਲਦਾ ਆ ਫਿਰ ਇੱਥੇ ਕਿ ਕਾਰ ਦੀ ਜਿਹੜੀ ਸੀਟ ਸੀਗੀ ਉਹ ਕਾਫੀ ਪਿੱਛੇ ਖਿਸਕਾਈ ਗਈ ਸੀ, ਜਿਸ ਤੋਂ ਲੱਗ ਰਿਹਾ ਸੀਗਾ ਕਿ ਕੋਈ ਛੇ ਫੁੱਟ ਲੰਬਾ ਇਨਸਾਨ ਹੀ ਐਵੇਂ ਦਾ ਕੁਝ ਕਰ ਸਕਦਾ ਆ, ਯਾਨੀ ਮਨਜੀਤ ਖੁਦ ਇਹ ਗੱਡੀ ਚਲਾ ਕੇ ਤਾਂ ਇੱਥੇ ਨਹੀਂ ਲਿਆ ਸਕਦੀ। ਦੂਸਰੀ ਗੱਲ ਇਹ ਸੀ ਕਿ ਮੁਖਤਿਆਰ ਨੇ ਆਪਣੇ ਬਿਆਨ 'ਚ ਜਿਹੜੀ ਮਨਜੀਤ ਦੀ ਯੋਗਾ ਕਲਾਸਿਸ ਦੀ ਜਿਹੜੀ ਲੋਕੇਸ਼ਨ ਦੱਸੀ ਸੀਗੀ, ਉਹ ਗੱਡੀ ਉਸੇ ਏਰੀਆ ਦੇ ਕੋਲ ਖੜ੍ਹੀ ਸੀਗੀ। ਤੇ ਇਸ 'ਚ ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਅਸਲ 'ਚ ਮਨਜੀਤ ਦੀ ਜਿਹੜੀ ਕਲਾਸ ਸੀਗੀ, ਉਹ ਮੁਖਤਿਆਰ ਨੇ ਜਿਹੜੀ ਲੋਕੇਸ਼ਨ ਦੱਸੀ ਸੀਗੀ ਉਸ ਤੋਂ ਆਪੋਜ਼ਿਟ ਸਾਈਡ 'ਤੇ ਪੱਚੀ ਕਿਲੋਮੀਟਰ ਦੂਰ ਸੀਗੀ ਉਹ। ਮੁਖਤਿਆਰ ਦਾ ਝੂਠ ਇੱਥੇ ਫੜਿਆ ਗਿਆ। ਇਹ ਕੋਈ ਇਤਫਾਕ ਤਾਂ ਨਹੀਂ ਹੋ ਸਕਦਾ। ਮੁਖਤਿਆਰ ਨੂੰ ਲੱਗੇ ਲੱਗਿਆ ਕਿ ਯੋਗਾ ਕਲਾਸਿਸ ਉੱਥੇ ਆ ਤੇ ਗੱਡੀ ਉੱਥੇ ਹੀ ਖੜ੍ਹੀ ਮਿਲੇ। ਹੁਣ ਪੁਲਿਸ ਦਾ ਸ਼ੱਕ ਹੋਰ ਗਹਿਰਾ ਹੋ ਗਿਆ। ਉਹਨਾਂ ਨੇ ਮੁਖਤਿਆਰ ਦੇ ਫੋਨ ਦੀ ਲੋਕੇਸ਼ਨ ਤੇ ਕਾਲਸ ਦੀ ਛਾਣਬੀਨ ਕੀਤੀ ਤਾਂ ਪਤਾ ਚੱਲਿਆ ਕਿ ਮੁਖਤਿਆਰ ਦੇ ਕੋਲ ਮਨਜੀਤ ਦਾ ਹੀ ਸੈੱਲਫੋਨ ਆ, ਜਿਹਦੇ 'ਚ ਉਹਨੇ ਆਪਣਾ ਸਿਮ ਕਾਰਡ ਪਾ ਕੇ ਆ ਜਿਹੜਾ ਉਹ ਚਲਾ ਰਿਹਾ ਆ। ਯਾਨੀ ਇਸ ਰਾਤ ਮਨਜੀਤ ਘਰ ਵਾਪਸ ਆਈ ਸੀ ਤੇ ਮੁਖਤਿਆਰ ਦੇ ਨੂੰ ਮਿਲੀ ਵੀ ਸੀ, ਇਸ ਲਈ ਮੁਖਤਿਆਰ ਦੇ ਕੋਲ ਮਨਜੀਤ ਦਾ ਸੈੱਲਫੋਨ ਸੀ। ਹੁਣ ਇੱਥੇ ਮੁਖਤਿਆਰ ਨੇ ਜੋ ਵੀ ਬਿਆਨ ਦਿੱਤੇ ਸੀ ਕਿ ਉਹ ਸਭ ਝੂਠੇ ਸਾਬਿਤ ਹੋ ਰਹੇ ਸੀਗੇ। ਫਿਰ ਆਖਿਰਕਾਰ ਪੁਲਿਸ ਦੇ ਹੱਥਾਂ 'ਚ ਇੱਕ ਪੁਖਤਾ ਸਬੂਤ ਲੱਗਦਾ ਆ। ਉਹਨਾਂ ਨੂੰ ਸੀਸੀਟੀਵੀ ਕੈਮਰੇ 'ਚ ਮੁਖਤਿਆਰ ਆਪਣੇ ਘਰ ਵਾਲੇ, ਜਿਹੜਾ ਉਹਨਾਂ ਦੇ ਘਰ ਦੇ ਕੋਲ ਗੈਸ ਸਟੇਸ਼ਨ ਸੀਗਾ, ਉੱਥੇ ਪੁਰਾਣਾ ਨਿਊਜ਼ਪੇਪਰ ਤੇ ਲਾਈਟਰ ਖਰੀਦਦੇ ਹੋਏ ਵੇਖਿਆ ਗਿਆ। ਜਿਹੜਾ ਮੁਖਤਿਆਰ ਸੀਗਾ ਉਹ ਸਿਗਰਟ ਨਹੀਂ ਸੀ ਪੀਂਦਾ ਤੇ ਨਾਲੇ ਉਹ ਇੱਕ ਪੁਰਾਣਾ ਨਿਊਜ਼ਪੇਪਰ ਕਿਉਂ ਖਰੀਦੇਗਾ? ਜ਼ਾਹਿਰ ਸੀ ਕਿ ਪੁਰਾਣਾ ਨਿਊਜ਼ਪੇਪਰ ਉਹ ਜਿਹੜਾ ਮਨਜੀਤ ਨੂੰ ਜਲਾਉਣ ਦੇ ਲਈ ਯੂਜ਼ ਕਰੇਗਾ। ਹੁਣ ਇੱਥੇ ਜਿਹੜੀ ਪੁਲਿਸ ਹੈ ਉਹਦੇ ਹੱਥ ਪੁਖਤਾ ਸਬੂਤ ਲੱਗ ਚੁੱਕੇ ਸੀਗੇ। ਹੁਣ ਪੁਲਿਸ ਨੇ ਤੁਰੰਤ ਐਕਸ਼ਨ ਲਿਆ ਤੇ ਛੇ ਮਹੀਨੇ ਬਾਅਦ ਬਾਰਾਂ ਮਾਰਚ ਦੋ ਹਜ਼ਾਰ ਛੇ ਨੂੰ ਪੁਲਿਸ ਨੇ ਮੁਖਤਿਆਰ ਪੰਗਾਲੀ ਨੂੰ ਮਨਜੀਤ ਬਸਰਾ ਦੇ ਮਰਡਰ ਕੇਸ 'ਚ ਗ੍ਰਿਫਤਾਰ ਕਰ ਲਿਆ। ਪਹਿਲਾਂ ਤੋਂ ਮੁਖਤਿਆਰ ਨੇ ਇਸ ਦਾਅਵੇ ਨੂੰ ਪੂਰੀ ਤਰ੍ਹਾਂ ਖਾਰਿਜ ਕੀਤਾ ਤੇ ਖੁਦ ਨੂੰ ਨਿਰਦੋਸ਼ ਦੱਸਿਆ। ਫਿਰ ਪੁਲਿਸ ਇਨਵੈਸਟੀਗੇਸ਼ਨ 'ਚ ਜਿਸ ਸੀਗਾ ਜਿਹੜਾ ਉਹ ਸੱਚ ਸਾਹਮਣੇ ਆਇਆ। ਮੁਖਤਿਆਰ ਨੇ ਆਪਣਾ ਜੁਰਮ ਸੀਗਾ ਜਿਹੜਾ ਉਹ ਕਬੂਲ ਕਰ ਲਿਆ, ਮੁਜਰਿਮ ਫੜਿਆ ਗਿਆ, ਪਰ ਸਵਾਲ ਹਾਲੇ ਵੀ ਬਾਕੀ ਸੀ ਕਿ ਆਖਿਰ ਕਿਉਂ। ਸੋਲਾਂ ਅਕਤੂਬਰ ਦੀ ਰਾਤ ਕੀ ਹੋਇਆ ਸੀ ਉਹਨਾਂ ਦੋਨਾਂ 'ਚ ਕਿ ਜਿਹੜਾ ਉਹਨੇ ਆਪਣੀ ਹੀ ਪ੍ਰੈਗਨੈਂਟ ਜਿਹੜੀ ਉਹਦੀ ਘਰਵਾਲੀ ਸੀ ਉਹਨੂੰ ਇੰਨੀ ਬੇਰਹਿਮੀ ਦੇ ਨਾਲ ਜਲਾ ਕੇ ਮਾਰਤਾ ਤੇ ਆਪਣੀ ਤਿੰਨ ਸਾਲ ਦੀ ਮਾਸੂਮ ਬੱਚੀ ਦੇ ਸਿਰ ਤੋਂ ਸੀਗਾ ਜਿਹੜਾ ਉਹ ਮਾਂ ਦਾ ਸਾਇਆ ਉਹਨੇ ਖੋਹ ਲਿਆ। ਮੁਖਤਿਆਰ ਨੇ ਦੱਸਿਆ ਕਿ ਮਨਜੀਤ ਦੀ ਯੋਗਾ ਕਲਾਸਿਸ ਤੋਂ ਬਾਅਦ ਮੁਖਤਿਆਰ ਉਹਨੂੰ ਘਰ ਲੈ ਗਿਆ। ਮੁਖਤਿਆਰ ਤੇ ਮਨਜੀਤ ਦੇ ਵਿੱਚ ਝਗੜਾ ਹੋਇਆ ਤੇ ਗੁੱਸੇ 'ਚ ਮੁਖਤਿਆਰ ਨੇ ਮਨਜੀਤ ਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਤੇ ਉਹਦੀ ਲਾਸ਼ ਨੂੰ ਜਿਹੜਾ ਸੀਗਾ ਉਹ ਇੱਕ ਬੀਚ 'ਤੇ ਲਿਜਾ ਕੇ ਜਲਾ ਦਿੱਤਾ ਤਾਂ ਕਿ ਕੋਈ ਸਬੂਤ ਨਾ ਮਿਲੇ। ਮਾਰਚ ਦੋ ਹਜ਼ਾਰ ਗਿਆਰਾਂ ਨੂੰ ਮੀਡੀਆ ਬਿਆਨ ਦੇ ਅਕੋਰਡਿੰਗ ਸੀਗਾ ਜਿਹੜਾ ਹੱਤਿਆ ਦੀ ਕੋਈ ਵੀ ਠੋਸ ਵਜ੍ਹਾ ਸਾਹਮਣੇ ਨਹੀਂ ਸੀ ਆਈ, ਪਰ ਇਨਵੈਸਟੀਗੇਸ਼ਨ ਦੇ ਦੌਰਾਨ ਮੁਖਤਿਆਰ ਨੇ ਇਸ ਅਪਰਾਧ ਨੂੰ ਅੰਜਾਮ ਦੇਣ ਦੀ ਜਿਹੜੀ ਉਹ ਵਜ੍ਹਾ ਦੱਸੀ ਸੀ। ਉਹਨਾਂ ਦੇ ਵਿੱਚ ਜਿਹੜੇ ਸੀਗੇ ਝਗੜੇ ਸੀਗੇ ਉਹ ਦਿਨੋਂ ਦਿਨ ਵੱਧ ਰਹੇ ਸੀਗੇ, ਜਿਹਦੇ ਕਰਕੇ ਜਿਹੜਾ ਮੁਖਤਿਆਰ ਹੈ ਉਹਦੇ ਮਨ 'ਚ ਉਹਦੇ ਲਈ ਨਫ਼ਰਤ ਦਿਨੋਂ ਦਿਨ ਵੱਧ ਰਹੀ ਸੀਗੀ। ਆਖਿਰ ਇੱਕ ਦਿਨ ਤੰਗ ਆ ਕੇ ਉਹਨਾਂ ਦੇ ਆਪਣੇ ਲੜਾਈ ਝਗੜਿਆਂ ਤੋਂ ਉਹਨੇ ਮਨਜੀਤ ਦਾ ਗੁੱਸੇ 'ਚ ਆਣ ਕੇ ਗਲਾ ਘੁੱਟਤਾ। ਹੁਣ ਇੱਥੇ ਜਿਹੜਾ ਸੀਗਾ ਮੁਖਤਿਆਰ ਨੂੰ ਦੋਸ਼ੀ ਪਾਇਆ ਗਿਆ ਤਾਂ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਅਤੇ ਇੱਥੇ ਮਨਜੀਤ ਅਤੇ ਮੁਖਤਿਆਰ ਦੀ ਜਿਹੜੀ ਇੱਕ ਧੀ ਸੀਗੀ ਤਿੰਨ ਸਾਲ ਦੀ ਮਾਇਆ, ਉਹਦੀ ਫੁੱਲ ਕਸਟਡੀ ਦੇ ਲਈ ਮਨਜੀਤ ਦੇ ਪਰਿਵਾਰ ਨੇ ਅਤੇ ਮੁਖਤਿਆਰ ਦੇ ਪਰਿਵਾਰ ਨੇ ਕੋਰਟ 'ਚ ਕੇਸ ਵੀ ਲੜਿਆ ਅਤੇ ਆਖਿਰ ਮਾਇਆ ਦੀ ਫੁੱਲ ਕਸਟਡੀ ਸੀਗੀ ਜਿਹੜੀ ਉਹ ਮਨਜੀਤ ਦੀ ਭੈਣ ਜੈਸਮੀਨ ਭਮਰਾ ਨੂੰ ਮਿਲੀ। ਜੈਸਮੀਨ ਇੱਕ ਮੀਡੀਆ ਦੇ ਨਾਲ ਜਿਹੜੀ ਉਹਦੀ ਬਾਤਚੀਤ ਹੋਈ ਸੀ, ਉਹਦੇ 'ਚ ਉਹਨੇ ਦੱਸਿਆ ਕਿ ਕੋਈ ਕਿਸੇ ਟਰਾਇਲ ਦੇ ਦੌਰਾਨ ਮੁਖਤਿਆਰ ਨੂੰ ਆਪਣੇ ਸਾਹਮਣੇ ਜਦੋਂ ਖੜ੍ਹਿਆ ਵੇਖਦੀ ਸੀ ਤੇ ਉਹਨੂੰ ਉਹ ਬਹੁਤ ਬੁਰਾ ਲੱਗਦਾ ਸੀ। ਉਹ ਇਹ ਸੋਚਦੀ ਸੀ ਕਿ ਉਹਦੀ ਭੈਣ ਦੇ ਨਾਲ ਉਹ ਐਵੇਂ ਕਿਵੇਂ ਕਰ ਸਕਦਾ ਆ। ਮਨਜੀਤ ਨੂੰ ਸੀਗਾ ਜਿਹੜਾ ਉਹ ਡਾਇਰੀ ਲਿਖਣ ਦਾ ਸ਼ੌਂਕ ਹੁੰਦਾ ਸੀਗਾ। ਉਹ ਆਪਣੇ ਦਿਲ ਦੇ ਜਜ਼ਬਾਤ ਸੀਗੇ ਜਿਹੜੇ ਉਹ ਡਾਇਰੀ ਦੇ ਉੱਪਰ ਡੇਲੀ ਲਿਖਿਆ ਕਰਦੀ ਸੀ। ਦਸੰਬਰ ਦੋ ਹਜ਼ਾਰ ਦਸ 'ਚ Canadian ਪੁਲਿਸ ਨੇ ਮਨਜੀਤ ਦੀ ਡਾਇਰੀ ਅਤੇ ਲੈਟਰਸ ਨੂੰ ਜਿਹੜਾ ਸੀਗਾ ਉਹ ਪਬਲਿਕਲੀ ਡਿਸਕਲੋਜ਼ ਕਰਤਾ ਸੀਗਾ, ਜਿਸ ਤੋਂ ਬਾਅਦ ਮੀਡੀਆ ਹਾਊਸਸ ਨੇ ਇਨ ਇਹਨਾਂ ਲੈਟਰਸ ਦੀ ਕਾਫੀ ਹੱਦ ਤੱਕ ਛਾਣਬੀਨ ਕੀਤੀ ਅਤੇ ਪਾਇਆ ਕਿ ਮਨਜੀਤ ਸੀਗੀ ਜਿਹੜੀ ਉਹ ਕਲੀਨਿਕਲੀ ਡਿਪਰੈਸ਼ਨ ਦੇ ਨਾਲ ਜੂਝ ਰਹੀ ਸੀ, ਉਹ ਆਪਣੀ ਜ਼ਿੰਦਗੀ ਦੇ ਨਾਲ ਨਫ਼ਰਤ ਕਰਨ ਲੱਗ ਗਈ ਸੀਗੀ ਅਤੇ ਆਪਣੇ ਰਿਸ਼ਤਿਆਂ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਇੱਥੇ ਇਸ ਕਹਾਣੀ ਦਾ ਅੰਤ ਹੁੰਦਾ ਆ ਮਨਜੀਤ ਬਸਰਾ ਦੀ ਮੌਤ ਤੋਂ। ਇਸ ਜਿਹੜਾ ਆ ਮਰਡਰ ਨੂੰ ਰੋਕਿਆ ਜਾ ਸਕਦਾ ਸੀਗਾ ਜਦੋਂ ਮਨਜੀਤ ਬਸਰਾ ਨੇ ਆਪਣੀ ਭੈਣ ਅਤੇ ਆਪਣੇ ਦੋਸਤਾਂ ਨੂੰ ਇਹ ਦੱਸਿਆ ਕਿ ਉਹਨਾਂ ਦਾ ਰਿਸ਼ਤੇ 'ਚ ਸਭ ਕੁਛ ਠੀਕ ਨਹੀਂ ਚੱਲ ਰਿਹਾ, ਤਾਂ ਇੱਥੇ ਅਗਰ ਉਹ ਇਸ ਨੂੰ ਥੋੜ੍ਹਾ ਸੀਰੀਅਸਲੀ ਲੈਂਦੇ ਤਾਂ ਸ਼ਾਇਦ ਅੱਜ ਕੁਛ ਹੋਰ ਹੁੰਦਾ। ਪਰ ਖੈਰ, ਇਹ ਸੀਗੀ ਅੱਜ ਦੀ ਕਹਾਣੀ ਅਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।